ਮੈਂ 4 ਸਾਲ ਦੀ ਯੂਨੀਵਰਸਿਟੀ ਤੋਂ ਛੁੱਟੀ ਲਈ ਤਾਂ ਰਿਸਰਚ ਕਰਦੇ ਕਰਦੇ ਮੈਨੂੰ ਇੱਕ ਗੱਲ ਪਕੜ ਵਿੱਚ ਆ ਗਈ ਕਿ ਸਿੱਖਾਂ ਨੂੰ ਉਹਨਾਂ ਨੇ ਟੋਟਲੀ ਨਿਪੁੰਸਕ ਬਣਾਉਣਾ, ਸਿੱਖਾਂ ਨੂੰ ਉਹਨਾਂ ਨੇ ਇਕਨੋਮਿਕਲੀ, ਫਾਈਨੈਂਸ਼ੀਅਲੀ ਤਬਾਹ ਕਰਨਾ। ਤੋ ਇੱਕੋ ਹੀ ਚੀਜ਼ ਆ ਤਬਾਹ ਕਰਨ ਵਾਲੀ, ਇੱਕੋ ਚੀਜ਼ ਆ ਸਿੱਖਾਂ ਦੀ, ਪੰਜਾਬ ਦੀ ਖੁਸ਼ਹਾਲੀ, ਪੰਜਾਬ ਦੇ ਦਰਿਆਵਾਂ ਦਾ ਪਾਣੀ। ਇਹ ਕੰਮ ਬੜਾ ਔਖਾ ਸੀ। ਪੰਜਾਬ ਦਾ ਪਾਣੀ, ਪੰਜਾਬ ਦੇ ਦਰਿਆ, ਪੰਜਾਬ ਦੀ ਧਰਤੀ ਦੇ ਉੱਤੇ ਵਗਦੇ ਦਰਿਆ, ਜੇ ਦਰਿਆਵਾਂ 'ਚ ਹੜ੍ਹ ਆਵੇ ਤਾਂ ਪੰਜਾਬ ਦੀ ਤਬਾਹੀ ਹੋਵੇ, ਪੰਜਾਬ ਦਾ ਜਾਨੀ ਮਾਲੀ ਨੁਕਸਾਨ ਹੋਵੇ, ਪਰ ਪਾਣੀ ਦਾ ਜਿਹੜਾ ਫਾਇਦਾ ਹੈ ਉਹ ਰਾਜਸਥਾਨ ਨੂੰ ਹੋਵੇ, ਹਰਿਆਣੇ ਨੂੰ ਹੋਵੇ, ਦਿੱਲੀ ਨੂੰ ਹੋਵੇ। ਜਿਸ ਰੇਸ਼ੋ ਨਾਲ ਪਾਣੀ ਫਾਇਦਾ ਦੇਵੇ, ਉਸੇ ਰੇਸ਼ੋ ਨਾਲ ਬਿਜਲੀ ਵੀ ਜਾਵੇ। ਪਾਣੀ ਤੋਂ ਪੈਦਾ ਹੁੰਦੀ ਬਿਜਲੀ, ਕਿਉਂਕਿ ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਦੁੱਧ ਵੇਚਦੇ ਹੋ, ਮੱਖਣ ਕੱਢ ਕੇ ਤੁਸੀਂ ਆਪਣੇ ਕੋਲ ਰੱਖ ਲਓ। ਤੋ ਇਹ ਸਾਡੀ ਇਕਨੋਮੀ ਦੇ, ਸਾਡੇ ਪੋਲੀਟੀਕਲ ਸਿਸਟਮ ਦੇ ਆਧਾਰ ਆ। ਮੈਂ ਪੜ੍ਹਦਾ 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 ਨੈਸ਼ਨਲ, ਇੰਟਰਨੈਸ਼ਨਲ, ਸਾਰੀ ਦੁਨੀਆ ਦੇ ਪਾਣੀਆਂ ਦੀ ਸਮੱਸਿਆ ਸਟੱਡੀ ਕੀਤੀ। ਇੱਕ UNO ਦੀ ਰਿਪੋਰਟ ਆ 1994 ਦੀ, ਮੈਂ ਤੁਹਾਨੂੰ ਸੁਚੇਤ ਕਰਾਉਣਾ। ਉਹ ਰਿਪੋਰਟ ਕੀ ਹੈ? ਉਹ ਰਿਪੋਰਟ ਕਹਿੰਦੀ ਆ, ਮੈਂ ਪੰਜਾਬੀ ਚ ਉਹਨੂੰ ਦੱਸਦਾ ਵੀ ਆਉਣ ਵਾਲੇ ਸਮੇਂ ਵਿੱਚ ਜੇ ਕੌਮਾਂ ਵਿੱਚ ਆਪਸ ਲੜਾਈ ਹੋਏਗੀ, ਉਹ ਪਾਣੀਆਂ ਦੇ ਉੱਤੇ ਹੋਏਗੀ। ਉਹਨੂੰ ਪੋਰਟੇਬਲ ਵਾਟਰ, ਸਾਫ਼ ਪਾਣੀ ਕਹਿੰਦੇ, ਜਿਹੜੇ ਖੇਤੀਯੋਗ ਤੇ ਪੀਣ ਵਾਲਾ ਪਾਣੀ ਹੁੰਦਾ, ਉਸ ਦੇ ਉੱਤੇ ਹੋਏਗੀ। ਔਰ ਉਹ ਤੇਲ ਤੇ ਨਹੀਂ ਹੋਏਗੀ, ਕਿਸੇ ਹੋਰ ਤੇ ਨਹੀਂ, ਕਿਉਂਕਿ ਤੇਲ ਦੇ ਬਦਲ ਇਨਸਾਨ ਨੇ ਬਹੁਤ ਜ਼ਿਆਦਾ ਕੱਢ ਲਏ ਆ। ਐਨਰਜੀ ਹੋਰ ਜਗ੍ਹਾ ਤੋਂ ਲੈ ਆਏ ਆ, ਸੂਰਜੀ ਐਨਰਜੀ ਆ ਗਈ ਆ, ਹਵਾ ਤੋਂ ਐਨਰਜੀ ਆ ਗਈ ਆ, ਬਹੁਤ ਸਾਰੇ ਸਾਧਨ ਬਣਾ ਲਏ ਉਹਨਾਂ ਨੇ, ਬੈਟਰੀਆਂ ਬਣਾ ਲਈਆਂ ਇਸ ਕਿਸਮ ਦੀਆਂ ਜਿਹਦੇ 'ਚ ਤੁਹਾਨੂੰ ਤੇਲ ਪਵਾਉਣ ਦੀ ਲੋੜ ਨਹੀਂ। ਤੋ ਇਹ ਗੱਲ ਕੀ ਹੈ, ਕਿਉਂ ਸਾਡੇ ਨਾਲ? ਕਿਉਂਕਿ ਅਸੀਂ ਸਿੱਖ ਹਾਂ, ਸਾਡਾ ਪਹਿਰਾਵਾ ਡਿਫਰੈਂਟ ਹੈ, ਸਾਡੀ ਸੋਚ ਡਿਫਰੈਂਟ ਹੈਗੀ, ਸਾਡੇ ਵਿਚਾਰ ਡਿਫਰੈਂਟ ਹੈ, ਸਾਡਾ ਧਰਮ ਡਿਫਰੈਂਟ ਹੈ, ਸਾਡਾ ਪ੍ਰੋਫਿਟ ਡਿਫਰੈਂਟ ਹੈ। ਤੋ ਇਸ ਕਰਕੇ ਉਹਨਾਂ ਨੇ ਥੋਤੋਂ ਪਾਣੀ ਲੈ ਕੇ ਜਾਣਾ। ਹੁਣ ਹੋਣਾ ਕੀ ਹੈ, ਮੈਂ ਦੱਸਦਾ। ਸਾਰੇ ਹਿੰਦੁਸਤਾਨ ਦੀ ਜਿਹੜੀ ਧਰਤੀ ਹੈ ਨਾ, ਟੈਰੀਟਰੀ, ਲੈਂਡ ਜਿਸ ਨੂੰ ਕਹਿੰਦੇ ਆ, ਸਾਰੀ ਦੁਨੀਆ ਦੀ ਧਰਤੀ ਦਾ ਸਿਰਫ 2.5% ਆ। ਜਰਾ ਆਪਣੇ ਮਨ 'ਚ ਇਹਨੂੰ ਫਿਕਸ ਕਰੋ। ਸਾਰੀ ਜਿੰਨੀ ਦੁਨੀਆ ਦੀ ਧਰਤੀ ਆ, ਉਸ ਦੇ ਵਿੱਚੋਂ ਸਿਰਫ 2.5% ਹਿੰਦੁਸਤਾਨ ਦੀ ਧਰਤੀ ਆ। ਜਿੰਨੀ ਦੁਨੀਆ ਦੀ ਆਬਾਦੀ ਆ, ਉਸ ਦੀ 17% ਆਬਾਦੀ ਹਿੰਦੁਸਤਾਨ ਦੇ ਵਿੱਚ ਆ। 2.5% ਧਰਤੀ, 17% ਆਬਾਦੀ। ਜਿੰਨਾ ਸਾਰੀ ਦੁਨੀਆ ਦੇ ਕੋਲ ਪੋਰਟੇਬਲ ਵਾਟਰ ਆ ਨਾ, ਪਾਣੀ ਪੀਣ ਵਾਲਾ, ਸਾਫ਼ ਪਾਣੀ, ਖੇਤੀਯੋਗ ਤੇ ਪੀਣ ਦੇ ਯੋਗ, ਉਹਦਾ 4.2 ਹਿੰਦੁਸਤਾਨ ਦੇ ਕੋਲ। 4.2, ਸਮਝ ਗਏ ਮੇਰੀ ਗੱਲ? 4.2 ਪਾਣੀ ਆ ਸਿਰਫ ਸਾਰੀ ਦੁਨੀਆ ਦਾ, ਜਿੰਨਾ ਪਾਣੀ ਜਿੰਨਾ ਇਨਸਾਨ ਨੂੰ ਅਵੇਲੇਬਲ ਆ, ਔਰ 17% ਆਬਾਦੀ ਆ ਔਰ 2.5% ਸਾਡੇ ਕੋਲ ਟੈਰੀਟਰੀ ਆ। ਹਰ ਸਾਲ ਹਿੰਦੁਸਤਾਨ ਦੀ ਆਬਾਦੀ ਇੱਕ ਆਸਟ੍ਰੇਲੀਆ ਪੈਦਾ ਕਰ ਦਿੰਦੀ ਆ, ਇੱਕ ਆਸਟ੍ਰੇਲੀਆ। ਜਿੰਨੀ ਆਸਟ੍ਰੇਲੀਆ ਦੀ ਆਬਾਦੀ ਆ, ਹਰ ਸਾਲ ਇੱਕ ਹੋਰ ਆਸਟ੍ਰੇਲੀਆ ਦੀ ਆਬਾਦੀ ਜਿੰਨੀ ਆਬਾਦੀ ਸਾਡੇ ਮੁਲਕ ਦੀ ਆਬਾਦੀ ਵੱਧ ਜਾਂਦੀ ਹੈ।
ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਦੱਸਦਾ। ਦੋ ਤਰ੍ਹਾਂ ਦੇ ਦਰਿਆ ਹੁੰਦੇ ਆ। ਇੱਕ ਗਲੇਸ਼ੀਅਰਸ ਤੋਂ ਆਉਂਦੇ ਆ, ਜਿਹੜੇ ਉੱਪਰ, ਜਿਹੜੇ ਪਹਾੜਾਂ ਦੇ ਉੱਤੇ ਬਹੁਤ, ਮਤਲਬ ਬਹੁਤ ਬਹੁਤ ਉੱਥੇ ਬਰਫ਼ ਆ, ਉਹ ਪਿਘਲਦੀ ਆ, ਉਸ ਦੇ ਨਾਲ ਆਉਂਦੇ ਆ। ਉਹ ਜਿਹੜੇ ਦਰਿਆ ਹੁੰਦੇ ਆ, ਉਹ ਹਮੇਸ਼ਾ ਚੱਲਦੇ ਰਹਿੰਦੇ ਆ। ਲੇਕਿਨ ਦੂਸਰੇ ਦਰਿਆ ਹੁੰਦੇ ਆ ਜਿਹੜੇ ਲੋਕਲ ਨਾਲਿਆਂ ਨਾਲ, ਨਦੀ ਨਾਲਿਆਂ ਨਾਲ ਭਰ ਕੇ ਦਰਿਆ ਬਣ ਜਾਂਦੇ ਆ। ਉਹ ਦਰਿਆਵਾਂ ਦੀ ਜਿਹੜੀ ਸਭ ਤੋਂ ਵੱਡੀ, ਜੇ ਉਹ ਤਾਂ ਜ਼ਿੰਦਾ ਰਹਿ ਸਕਦਾ ਜੇ ਉਹਨਾਂ ਦੇ ਆਲੇ ਦੁਆਲੇ ਕੰਢਿਆਂ ਦੇ ਉੱਤੇ ਬਹੁਤ ਸਾਰੇ ਦਰਖਤ ਹੋਣ। ਇੱਕ ਦਰਖਤ 2000 ਜਿਹੜਾ ਹੈਗਾ ਲੀਟਰ ਪਾਣੀ ਆਪਣੇ 'ਚ ਪ੍ਰੀਜ਼ਰਵ ਕਰ ਲੈਂਦਾ, ਰੱਖ ਲੈਂਦਾ ਆਪਣੇ ਕੋਲ। 400 ਲੀਟਰ ਪਾਣੀ ਉਹਨੂੰ ਸਾਲ ਦਾ ਚਾਹੀਦਾ ਹੁੰਦਾ ਸਿਰਫ। ਸੌਰੀ। ਤੋ ਸਾਡੇ ਹਿੰਦੁਸਤਾਨ ਦੇ ਵਿੱਚ ਪਾਣੀ ਦਿਨ ਬਾ ਦਿਨ ਘਟਦਾ ਜਾ ਰਿਹਾ, ਆਬਾਦੀ ਦਿਨ ਬਾ ਦਿਨ ਵੱਧਦੀ ਜਾ ਰਹੀ ਹੈ, ਟੈਰੀਟਰੀ ਦਿਨ ਬਾ ਦਿਨ ਘਟਦੀ ਜਾ ਰਹੀ ਹੈ। ਜਿਹੜੇ ਬਹੁਤ ਡੀਪ ਥਿੰਕਰ ਆ ਇਸ ਮੁਲਕ ਦੇ, ਉਹ ਇਸ ਬਾਰੇ ਬੜੇ ਚਿੰਤਤ ਆ। ਮੈਨੂੰ ਵੀ ਚਿੰਤਾ ਪੰਜਾਬ ਦਾ ਹੋਣ ਕਰਕੇ, ਸਿੱਖ ਹੋਣ ਕਰਕੇ। ਜਦੋਂ ਉਹ ਮੌਕਾ, ਅੱਜ ਸਾਰੇ ਸੂਬਿਆਂ 'ਚ ਹਿੰਦੁਸਤਾਨ ਦੇ 'ਚ ਇੱਕ ਸੂਬੇ ਦੀ ਦੂਸਰੇ ਸੂਬੇ ਨਾਲ ਦਰਿਆਈ ਪਾਣੀਆਂ ਦੇ ਉੱਤੇ ਲੜਾਈ ਹੋ ਰਹੀ ਹੈ। ਕਾਵੇਰੀ ਦੀ ਲੜਾਈ ਹੋ ਰਹੀ ਹੈ ਕਰਨਾਟਕਾ ਤੇ ਤਾਮਿਲਨਾਡੂ ਤੇ ਪਾਂਡੀਚੇਰੀ ਤੇ ਉੱਧਰ ਕੇਰਲਾ ਦੇ ਨਾਲ। ਇਸੇ ਤਰੀਕੇ ਨਾਲ ਸਾਰੀ ਦੁਨੀਆ ਦੇ, ਸਾਰੇ ਹਿੰਦੁਸਤਾਨ ਦੇ ਮੁਲਕ ਇੱਕ ਦੂਜੇ ਨਾਲ ਭਿੜ ਰਹੇ ਆ। ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਇੱਥੇ ਬੀਜੇਪੀ ਦੀ ਆ, ਉੱਥੇ ਬੀਜੇਪੀ ਦੀ। ਮੱਧ ਪ੍ਰਦੇਸ਼ 'ਚ ਵੀ ਬੀਜੇਪੀ ਦੀ ਹੈ ਔਰ ਯੂਪੀ ਦੇ ਵਿੱਚ ਵੀ ਬੀਜੇਪੀ ਹੈ। ਉੱਥੇ ਇੱਕ ਮਹਾਨਦੀ ਦਰਿਆ, ਉਹਦਾ ਆਪਸ ਦੇ ਵਿੱਚ ਉਹਨਾਂ ਦਾ ਦੋਨਾਂ ਦਾ ਝਗੜਾ ਚੱਲਦਾ। ਉੜੀਸਾ ਦਾ ਛੱਤੀਸਗੜ੍ਹ ਦੇ ਨਾਲ ਝਗੜਾ ਚੱਲ ਰਿਹਾ, ਵੈਸਟ ਬੰਗਾਲ ਦਾ ਬਿਹਾਰ ਦੇ ਨਾਲ ਝਗੜਾ ਚੱਲ ਰਿਹਾ। ਤਾਂ ਸਾਰੇ ਮੁਲਕ ਦੇ ਵਿੱਚ ਬਹੁਤ ਬੁਰੀ ਤਰੀਕੇ ਦੇ ਨਾਲ, ਜਿਹੜੇ ਤੁਹਾਨੂੰ ਨਜ਼ਰ ਨਹੀਂ ਆਉਂਦੇ, ਕਿਉਂਕਿ ਆਮ ਖਬਰ ਜਿਹੜੀ ਆ ਅਖਬਾਰਾਂ 'ਚ ਉਹ ਹੁੰਦੀ ਆ ਵੀ ਫਲਾਨੀ ਜਗ੍ਹਾ ਐਕਸੀਡੈਂਟ ਹੋ ਗਿਆ, ਇੰਨੇ ਬੰਦੇ ਮਰ ਗਏ, ਫਲਾਣਾ ਫਲਾਣੇ ਨਾਲ ਲੜ ਗਿਆ, ਉਹਨੇ ਉਹਨੂੰ ਮਾਰਤਾ। ਇਸ ਕਿਸਮ ਦੀ ਖਬਰ 'ਚ ਆਮ ਲੋਕਾਂ ਦਾ ਕੰਸਰਨ ਹੁੰਦਾ, ਲੇਕਿਨ ਇਹ ਡੀਪ ਖਬਰ ਆ, ਇਹ ਬਹੁਤ ਵੱਡੀ ਗੱਲ ਆ।